ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਜਸਵਿੰਦਰ ਸਿੰਘ, BS electronics ਲੁਧਿਆਣੇ ਤੋਂ। ਅੱਜ ਸਾਡੇ ਕੋਲੇ ਭਾਜੀ ਆਏ ਨੇ ਸੰਗਰੂਰ ਤੋਂ। ਇਹ ਆਪਣੇ ਕੋਲੇ ਆਏ ਸੀਗੇ ਬੈਟਰੀਆਂ ਲੈਣ ਦੇ ਲਈ ਈ ਬਾਈਕ ਦੀਆਂ। ਇਹ ਬੜੀ ਦੂਰੋਂ ਚੱਲ ਕੇ ਆਏ ਨੇ। ਕੱਲ੍ਹ ਇਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਵੀ ਤੁਹਾਡੇ ਕੋਲ ਅਸੀਂ ਪਹੁੰਚਾਂਗੇ, ਤੇ ਅੱਜ ਸਵੇਰੇ ਸਾਡੇ ਕੋਲ ਇਹ 10 ਵਜੇ ਸਾਡੇ ਕੋਲ ਪਹੁੰਚ ਗਏ ਸੀ ਇੱਥੇ। ਤੇ ਇਹਨਾਂ ਨੇ ਟਰੋਨਟੈਕ ਦੀਆਂ ਗ੍ਰੇਫਾਈਨ ਬੈਟਰੀਆਂ ਲਈਆਂ ਸਾਡੇ ਕੋਲੇ। ਤੇ ਭਾਜੀ, ਤੁਸੀਂ ਦੱਸੋ ਆਪਣੇ ਬਾਰੇ, ਕਿੱਥੋਂ ਆਏ ਹੋ ਤੁਸੀਂ?
ਅਸੀਂ ਪਿੰਡ ਝਾੜੋਂ, ਜ਼ਿਲ੍ਹਾ ਸੰਗਰੂਰ, ਡਿਸਟ੍ਰਿਕਟ ਸੁਨਾਮ।
ਡਿਸਟ੍ਰਿਕਟ ਸੁਨਾਮ। ਤੇ battery ਬਾਰੇ ਜੋ ਤੁਹਾਨੂੰ ਰੇਟ ਦੱਸਿਆ ਗਿਆ, ਸੇਮ ਉਹੀ ਰੇਟ ਦਿੱਤਾ ਤੁਹਾਨੂੰ?
ਹਾਂ, ਬਿਲਕੁਲ ਸਹੀ ਰੇਟ।
ਇਹਦੇ ਵਿੱਚ ਇਹ ਤਾਂ ਨਹੀਂ ਕਿਹਾ ਗਿਆ ਵੀ ਰੇਟ ਵਧਿਆ ਜਾਂ ਘਟਿਆ ਜਾਂ ਕੁਛ ਤੁਹਾਨੂੰ ਇੱਦਾਂ ਦੀ ਕੋਈ ਗੱਲ ਕੀਤੀ ਹੋਵੇ?
ਨਹੀਂ ਜੀ, ਨਹੀਂ ਕੁਛ।
ਜੋ ਰੇਟ ਵੀਡੀਓ 'ਚ ਦੱਸਿਆ ਗਿਆ ਸੀ, ਉਹੀ ਰੇਟ ਦੇ ਉੱਤੇ ਦੱਸੀ, ਜੋ ਇਹਨਾਂ ਨਾਲ ਗੱਲ ਹੋਈ ਉਹੀ ਰੇਟ 'ਤੇ ਮਾਲ ਦਿੱਤਾ ਗਿਆ। ਬਕਾਇਦਾ ਬਿੱਲ ਕੱਟ ਕੇ ਨਾਲ ਦੇ ਰਹੇ ਹਾਂ।
ਫਿਲਹਾਲ ਮੈਂ ਸਾਰੇ ਕਿਤੇ ਟਰਾਈ ਮਾਰ ਕੇ ਜੀ ਫੇਰ ਆਇਆ।
ਵਾਰੰਟੀ ਦਾ।
ਜੋ ਰੇਟ ਇਹਨਾਂ ਦਾ ਉਹ ਬਿਲਕੁਲ ਸਹੀ ਹੈ।
5 ਪੀਸ ਦਾ ਰੇਟ ਸੀਗਾ ਔਰ 12 ਮਹੀਨੇ ਦੀ ਗਾਰੰਟੀ ਸੀਗੀ ਜੀ। ਜੋ ਰੇਟ ਇਹਨਾਂ ਨੂੰ ਵੀਡੀਓ 'ਤੇ ਦੱਸਿਆ ਗਿਆ ਸੀ, ਜੋ ਕਿਹਾ ਗਿਆ ਸੀ, ਫੋਨ ਦੇ ਉੱਤੇ ਗੱਲ ਕੀਤੀ ਗਈ, ਉਹੀ ਰੇਟ 'ਤੇ ਮਾਲ ਦਿੱਤਾ ਗਿਆ ਔਰ 1 ਸਾਲ ਦੀ ਫੁੱਲ ਵਾਰੰਟੀ ਦੇ ਵਿੱਚ ਹੈਗੀ battery Graphene ਦੀ। ਲਓ ਜੀ, ਆਹ ਬਿੱਲ ਤੁਹਾਡਾ ਜੀ।
ਠੀਕ ਹੈ ਜੀ।
ਆਹ ਪੰਜ ਸੈੱਟ, ਚਾਰ ਪੀਸਾਂ ਦਾ ਡੱਬਾ ਤੇ ਇੱਕ ਪੀਸ ਨਾਲ ਪੰਜ ਪੀਸਾਂ ਦਾ ਦਿੱਤਾ ਗਿਆ ਇਹਨਾਂ ਨੂੰ। ਬਾਕੀ ਸਾਡਾ YouTube channel ਆ @ludhianalocal, ਉਹਨੂੰ ਤੁਸੀਂ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। ਧੰਨਵਾਦ ਜੀ।